ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਕਲਯੁਗ ਨੇ ਐਡਾ ਅਸਰ ਪਾਇਆ ਹੋਇਆ ਮੇਰੇ ਵੀਰਾਂ ਤੇ ਮੇਰੀਆਂ ਭੈਣਾਂ ਤੇ, ਕੋਈ ਚੰਗਾ ਕੰਮ ਨਹੀਂ ਕਰਾਉਂਦਾ। ਗੁਰੂਆਂ ਦੀ ਮਰਜ਼ਾਦਾ ਉਹ ਤੋਂ ਵਿਖੜੇ ਫਿਰਦੇ ਨੇ, ਮਾਂ ਪਿਓ ਦੀ ਸੇਵਾ ਤੋਂ ਵਿਖੜੇ ਫਿਰਦੇ ਨੇ। ਕੋਈ ਵੀ ਮਾਂ ਪਿਓ ਦੀ ਸੇਵਾ ਕਰਨ ਨੂੰ ਤਿਆਰ ਨਹੀਂ ਤੇ ਕੋਈ ਵੀ ਗੁਰਬਾਣੀ ਸੁਣਨ ਵਾਸਤੇ ਤਿਆਰ ਨਹੀਂ ਤੇ ਪੜ੍ਹਨ ਵਾਸਤੇ ਤਿਆਰ ਨਹੀਂ। ਉੱਤੇ ਕਲਮ ਵਾਹੀ ਆ ਗੀਤਕਾਰ Sukhpal Singh Sahota ਜੀ ਨੇ, ਧਿਆਨ ਦਿਓ ਥੋੜਾ ਜਿਹਾ। ਨਾਂ ਭੁੱਲ ਗਏ ਗੁਰੂਆਂ ਦਾ, ਪੜ੍ਹਨੀ ਛੱਡ ਦਿੱਤੀ ਗੁਰਬਾਣੀ। ਨਾਂ ਭੁੱਲ ਗਏ ਗੁਰੂਆਂ ਦਾ, ਪੜ੍ਹਨੀ ਛੱਡ ਦਿੱਤੀ ਗੁਰਬਾਣੀ। ਮਾਂ ਪਿਓ ਨੂੰ ਪੁੱਤਰੋ ਓਏ ਕਾਹਤੋਂ ਪੁੱਛਣੋਂ ਹਟ ਗਏ ਪਾਣੀ। ਮਾਂ ਪਿਓ ਨੂੰ ਪੁੱਤਰੋ ਓਏ ਕਾਹਤੋਂ ਪੁੱਛਣੋਂ ਹਟ ਗਏ ਪਾਣੀ। ਸੁਣਦੇ ਕਰਨਾ ਔਜਲਾ ਓਏ, ਸੁਣਦੇ ਕਰਨਾ ਔਜਲਾ ਓਏ, ਡੀਜੇ ਤੇ ਨੱਚਦੇ ਹੋ ਵੱਧ ਚੜ੍ਹ ਕੇ। ਗੱਭਰੂ ਨਸ਼ਿਆਂ 'ਚ ਡੁੱਬ ਗਏ ਓਏ, ਨੌਕਰੀ ਲੱਗਦਾ ਟਾਵਾਂ ਪੜ੍ਹ ਕੇ। ਗੱਭਰੂ ਨਸ਼ਿਆਂ 'ਚ ਡੁੱਬ ਗਏ ਓਏ, ਨੌਕਰੀ ਲੱਗਦਾ ਟਾਵਾਂ ਪੜ੍ਹ ਕੇ। ਮੇਰੀ ਬੇਨਤੀ ਹੈ ਮੇਰੇ ਰੱਬ ਸਰੋਤਿਆਂ ਨੂੰ ਹੱਥ ਜੋੜ ਕੇ, ਜੇ ਪੋਸਟ ਵਧੀਆ ਲੱਗੀ ਕਮੈਂਟ, ਸਬਸਕ੍ਰਾਈਬ, ਵੱਧ ਤੋਂ ਵੱਧ ਸ਼ੇਅਰ ਕਮੈਂਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।